ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ। ਹਾਂਜੀ, ਬਿਲਕੁਲ।
ਸਿੱਖ ਇਤਿਹਾਸ ਦਾ ਇੱਕ ਅਜਿਹਾ ਪੰਨਾ ਜਿਹੜਾ ਮਤਲਬ ਬਹਾਦਰੀ ਤੇ ਸ਼ਰਧਾ ਦੀ ਅਸਲ ਤਸਵੀਰ ਹੈ, ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ।
ਹਾਂਜੀ, ਲਾਸਾਨੀ ਸ਼ਹਾਦਤ।
ਸਾਡੇ ਕੋਲ ਨਾ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਨਾਮਕ ਲਿਖਤ ਦੇ ਕੁਝ ਹਿੱਸੇ ਨੇ ਤੇ ਆਪਣਾ ਮਕਸਦ ਸਿਰਫ ਕਹਾਣੀ ਸੁਣਾਉਣਾ ਨਹੀਂਗਾ।
ਨਹੀਂ ਨਹੀਂ, ਸਿਰਫ ਕਹਾਣੀ ਨਹੀਂ।
ਸਗੋਂ ਇਸ ਘਟਨਾ ਦੀ ਜਿਹੜੀ ਗਹਿਰਾਈ ਹੈ, ਉਹਦੇ ਅਸਲ ਮਾਅਨੇ ਉਹ ਸਮਝਣੇ ਹੈ।
ਬਿਲਕੁਲ। ਬਾਬਾ ਦੀਪ ਸਿੰਘ ਜੀ, ਕੌਣ ਨਹੀਂ ਜਾਣਦਾ ਉਹਨਾਂ ਨੂੰ? ਵਿਦਵਾਨ, ਨਿਸ਼ਕਾਮ ਸੇਵਾਦਾਰ ਤੇ ਉਹ ਇੱਕ ਮਹਾਨ ਯੋਧੇ।
ਸਹੀ ਗੱਲ ਹੈ।
ਤੇ ਇਹ ਘਟਨਾ, ਜਿਵੇਂ ਤੁਸੀਂ ਕਿਹਾ, 1757 ਦੀ ਹੈ। ਉਹ ਸਮਾਂ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਨੇ ਐਂ ਕਹਿ ਲਓ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ।
ਹਾਂ, ਤੇ ਜਿਹੜੇ ਸਰੋਤ ਨੇ ਉਹ ਦੱਸਦੇ ਆ ਕਿ ਅਬਦਾਲੀ ਦੀਆਂ ਫੌਜਾਂ ਨੇ ਸਿਰਫ ਲੁੱਟ-ਖੋਹ ਨਹੀਂ ਕੀਤੀ, ਸਗੋਂ ਸ੍ਰੀ ਹਰਮੰਦਰ ਸਾਹਿਬ ਦੀ ਬੇਅਦਬੀ ਵੀ ਕੀਤੀ। ਸੁਣਿਆ ਕਿ ਪਵਿੱਤਰ ਸਰੋਵਰ ਨੂੰ ਵੀ ਮਤਲਬ ਮਲਬੇ ਨਾਲ ਭਰਤਾ ਸੀ।
ਬਾਬਾ ਦੀਪ ਸਿੰਘ ਜੀ ਤੱਕ ਪਹੁੰਚੀ, ਉਹ ਉਸ ਵੇਲੇ ਦਮਦਮਾ ਸਾਹਿਬ ਸੀਗੇ।
ਅੱਛਾ, ਦਮਦਮਾ ਸਾਹਿਬ।
ਹਾਂਜੀ, ਦਮਦਮਾ ਸਾਹਿਬ, ਗੁਰੂ ਕੀ ਕਾਸ਼ੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਕਾਫੀ ਸਮਾਂ ਬਿਤਾਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅੰਤਿਮ ਰੂਪ ਦਿੱਤਾ।
ਓਹੋ।
ਤੇ ਉਸ ਪਵਿੱਤਰ ਥਾਂ ਤੇ ਬੈਠੇ ਬਾਬਾ ਜੀ ਨੇ ਜਦੋਂ ਇਹ ਹਰਮੰਦਰ ਸਾਹਿਬ ਵਾਲੀ ਖਬਰ ਸੁਣੀ ਤਾਂ ਉਹਨਾਂ ਦਾ ਖੂਨ ਖੌਲ ਉੱਠਿਆ।
ਤੇ ਫਿਰ ਇੱਥੋਂ ਹੀ ਉਹਨਾਂ ਦੇ ਪ੍ਰਣ ਦੀ ਗੱਲ ਸ਼ੁਰੂ ਹੁੰਦੀ ਹੈ। ਇਹ ਸਿਰਫ ਗੁੱਸਾ ਤਾਂ ਨਹੀਂ ਸੀ ਨਾ, ਜਾਂ ਬਦਲਾ ਲੈਣਾ?
ਨਹੀਂ ਨਹੀਂ, ਇਹ ਉਸ ਤੋਂ ਕਿਤੇ ਉੱਪਰ ਦੀ ਗੱਲ ਸੀ। ਇਹ ਇੱਕ ਸਿੱਖ ਦਾ ਆਪਣੇ ਗੁਰੂ ਘਰ ਲਈ ਫਰਜ਼ ਸੀ, ਪਵਿੱਤਰ ਫਰਜ਼। ਗੁਰੂ ਘਰ ਦੀ ਸ਼ਾਨ ਨੂੰ ਵਾਪਸ ਲਿਆਉਣ ਦਾ ਇੱਕ ਸੰਕਲਪ ਸੀ। ਉਹਨਾਂ ਨੇ ਪ੍ਰਣ ਕਰ ਲਿਆ ਕਿ ਉਹ ਆਪਣਾ ਸੀਸ, ਆਪਣਾ ਸਿਰ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਭੇਟ ਕਰਕੇ ਹੀ ਇਸ ਬੇਅਦਬੀ ਦਾ ਜਵਾਬ ਦੇਣਗੇ।
ਮਤਲਬ ਪੱਕਾ ਇਰਾਦਾ।
ਪੱਕਾ ਇਰਾਦਾ। ਉਹਨਾਂ ਦਾ ਵਚਨ ਸੀ, "ਸੀਸ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।" ਤੇ ਉਹਨਾਂ ਨੇ ਕਿਹਾ ਕਿ ਸਿਰ ਵਾਰਨਾ ਹੈ ਤਾਂ ਹਰਮੰਦਰ ਸਾਹਿਬ ਤੇ ਹੀ। ਇਹ ਮੀਰੀ ਪੀਰੀ ਦਾ ਅਸਲ ਰੂਪ ਸੀ, ਧਰਮ ਲਈ ਤਲਵਾਰ ਚੁੱਕਣਾ।
ਫਿਰ ਤਾਂ ਇਸ ਪ੍ਰਣ ਨੂੰ ਪੂਰਾ ਕਰਨ ਲਈ ਬਹੁਤ ਤਿਆਰੀ ਦੀ ਲੋੜ ਪਈ ਹੋਣੀ ਆ।
ਯਕੀਨਨ, ਯਕੀਨਨ। ਲਿਖਤਾਂ 'ਚ ਆਉਂਦਾ ਹੈ ਕਿ ਬਾਬਾ ਜੀ ਨੇ ਆਲੇ ਦੁਆਲੇ ਹੋਕਾ ਦਿੱਤਾ ਤੇ ਕੋਈ 5000 ਦੇ ਕਰੀਬ ਸਿੰਘ, ਸ਼ਰਧਾਲੂ ਤੇ ਯੋਧੇ ਉਹਨਾਂ ਨਾਲ ਤੁਰ ਪਏ।
5000?
ਹਾਂਜੀ, ਤੇ ਕਹਿੰਦੇ ਆ ਬਾਬਾ ਜੀ ਨੇ ਆਪਣੇ ਖੰਡੇ ਨਾਲ ਧਰਤੀ ਤੇ ਇੱਕ ਲਕੀਰ ਵਾਹੀ ਸੀ। ਤੇ ਕਿਹਾ ਸੀ, ਜਿਹਨੇ ਸ਼ਹੀਦ ਹੋਣਾ ਹੈ, ਜਿਹਨੇ ਪ੍ਰਣ ਲਿਆ, ਉਹੀ ਇਹ ਲਕੀਰ ਟੱਪੇ। ਤੇ ਸਾਰੇ ਦੇ ਸਾਰੇ ਸਿੰਘ ਲਕੀਰ ਟੱਪ ਗਏ।
ਵਾਹ!
ਫਿਰ ਇਹ ਜੱਥਾ ਤੁਰ ਪਿਆ ਅੰਮ੍ਰਿਤਸਰ ਵੱਲ।
ਤੇ ਫਿਰ ਅੰਮ੍ਰਿਤਸਰ ਕੋਲ ਜਾ ਕੇ ਟੱਕਰ ਹੋਈ। ਦੇਖੋ, ਇਤਿਹਾਸ 'ਚ ਲੜਾਈਆਂ ਤਾਂ ਬਹੁਤ ਹੋਈਆਂ ਨੇ।
ਹਾਂਜੀ, ਬਹੁਤ।
ਪਰ ਇਸ ਲੜਾਈ 'ਚ ਇੱਕ ਐਸਾ ਪਲ ਆ ਜਿਹੜਾ ਇਹਨੂੰ ਬਿਲਕੁਲ ਹੀ ਮਤਲਬ ਵੱਖਰਾ ਬਣਾ ਦਿੰਦਾ ਹੈ।
ਹਾਂਜੀ, ਅੰਮ੍ਰਿਤਸਰ ਤੋਂ ਥੋੜ੍ਹਾ ਬਾਹਰ ਕੋੜੀਵਾਲਾ ਪੁਲ ਦੇ ਨੇੜੇ, ਕਹਿੰਦੇ ਉੱਥੇ ਜਹਾਨ ਖਾਨ ਦੀ ਫੌਜ ਨਾਲ ਬੜੀ ਭਿਆਨਕ ਲੜਾਈ ਹੋਈ। ਸਿੰਘ ਬਹੁਤ ਬਹਾਦਰੀ ਨਾਲ ਲੜੇ। ਤੇ ਇਸੇ ਲੜਾਈ ਦੇ ਵਿੱਚ ਤੇ ਇੱਕ ਜ਼ਬਰਦਸਤ ਵਾਰ ਦੇ ਨਾਲ ਬਾਬਾ ਦੀਪ ਸਿੰਘ ਜੀ ਦਾ ਸੀਸ ਉਹ ਧੜ ਨਾਲੋਂ ਅਲੱਗ ਹੋ ਗਿਆ।
ਇਹੀ ਉਹ ਗੱਲ ਆ ਜਿਹੜੀ ਮਤਲਬ ਸੁਣ ਕੇ ਬੰਦਾ ਸੋਚੀਂ ਪੈ ਜਾਂਦਾ। ਕਈ ਲੋਕ ਇਹਨੂੰ ਬਿਲਕੁਲ ਐਂ ਹੀ ਲੈਂਦੇ ਆ ਜਿਵੇਂ ਲਿਖਿਆ, ਤੇ ਕਈ ਕਹਿੰਦੇ ਕਿ ਉਹਨਾਂ ਦੀ ਸ਼ਰਧਾ ਤੇ ਤਾਕਤ ਦਾ ਪ੍ਰਤੀਕ ਆ।
ਇਹਨੂੰ ਕਿਵੇਂ ਦੇਖਿਆ ਜਾਂਦਾ, ਮਤਲਬ ਇਤਿਹਾਸਕ ਤੌਰ ਤੇ?
ਦੇਖੋ, ਸਿੱਖ ਇਤਿਹਾਸ 'ਚ ਇਹ ਪ੍ਰਸੰਗ ਬਹੁਤ ਬਹੁਤ ਸ਼ਰਧਾ ਨਾਲ ਲਿਆ ਜਾਂਦਾ ਹੈ। ਕਥਾ ਇਹ ਹੈ ਕਿ ਜਦੋਂ ਬਾਬਾ ਜੀ ਡਿੱਗਣ ਲੱਗੇ ਤਾਂ ਇੱਕ ਸਿੰਘ ਨੇ ਯਾਦ ਕਰਾਇਆ, ਬਾਬਾ ਜੀ, ਤੁਸੀਂ ਤਾਂ ਪ੍ਰਣ ਕੀਤਾ ਸੀ ਕਿ ਸੀਸ ਹਰਮੰਦਰ ਸਾਹਿਬ ਭੇਟ ਕਰਨਾ ਹੈ।
ਅੱਛਾ, ਉਹਨਾਂ ਨੂੰ ਯਾਦ ਕਰਾਇਆ ਗਿਆ।
ਹਾਂਜੀ, ਤੇ ਇਹ ਸੁਣ ਕੇ ਕਹਿੰਦੇ ਆ ਬਾਬਾ ਜੀ ਨੇ ਆਪਣਾ ਕੱਟਿਆ ਹੋਇਆ ਸੀਸ ਖੱਬੇ ਹੱਥ ਤੇ ਰੱਖਿਆ।
ਖੱਬੇ ਹੱਥ ਤੇ।
ਤੇ ਸੱਜੇ ਹੱਥ 'ਚ ਆਪਣਾ 18 ਸੇਰ ਦਾ ਖੰਡਾ ਘੁਮਾਉਂਦੇ ਹੋਏ ਦੁਬਾਰਾ ਲੜਨ ਲੱਗ ਪਏ।
ਇਹ ਤਾਂ ਮਤਲਬ ਅਲੌਕਿਕ ਜਿਹੀ ਗੱਲ ਲੱਗਦੀ ਆ।
ਹੈ ਵੀ ਅਲੌਕਿਕ, ਪਰ ਇਹ ਦਰਸਾਉਂਦਾ ਕੀ ਹੈ? ਉਹ ਅਥਾਹ ਆਤਮ ਵਿਸ਼ਵਾਸ, ਗੁਰੂ ਤੇ ਭਰੋਸਾ ਤੇ ਆਪਣੇ ਪ੍ਰਣ ਲਈ ਸਮਰਪਣ ਦੀ ਹੱਦ। ਇਹ ਹੈ ਸੰਤ ਸਿਪਾਹੀ ਦਾ ਅਸਲ ਰੂਪ, ਜਿੱਥੇ ਆਤਮਾ ਦੀ ਸ਼ਕਤੀ ਸਰੀਰ ਤੋਂ ਉੱਪਰ ਉੱਠ ਜਾਂਦੀ ਹੈ।
ਤੇ ਉਹ ਫਿਰ ਇਸੇ ਹਾਲਤ 'ਚ ਲੜਦੇ ਗਏ, ਅੱਗੇ ਵਧਦੇ ਗਏ।
ਹਾਂ, ਬਿਲਕੁਲ। ਦੁਸ਼ਮਣਾਂ ਨੂੰ ਚੀਰਦੇ ਹੋਏ ਆਪਣੇ ਵਚਨ ਨੂੰ ਪੂਰਾ ਕਰਨ ਲਈ ਉਹ ਸ਼੍ਰੀ ਹਰਮੰਦਰ ਸਾਹਿਬ ਵੱਲ ਵਧਦੇ ਰਹੇ।
ਤੇ ਅਖੀਰ 'ਚ?
ਅਖੀਰ 'ਚ ਉਹ ਪਰਕਰਮਾ ਤੱਕ ਪਹੁੰਚ ਗਏ। ਉੱਥੇ ਪਹੁੰਚ ਕੇ ਉਹਨਾਂ ਨੇ ਆਪਣਾ ਸੀਸ ਧਰਤੀ ਤੇ ਰੱਖਿਆ ਤੇ ਸ਼ਹੀਦੀ ਪ੍ਰਾਪਤ ਕੀਤੀ।
ਯਾਨੀ ਕਿ ਉਹਨਾਂ ਨੇ ਆਪਣਾ ਕਿਹਾ ਪੂਰਾ ਕਰ ਦਿੱਤਾ।
ਠੀਕ ਉਸੇ ਥਾਂ ਤੇ ਜਿੱਥੇ ਦਾ ਪ੍ਰਣ ਸੀ, ਤੇ ਉਹ ਥਾਂ ਅੱਜ ਵੀ ਹੈਗੀ ਹੈ।
ਬਿਲਕੁਲ, ਸ਼੍ਰੀ ਹਰਮੰਦਰ ਸਾਹਿਬ ਦੀ ਪਰਕਰਮਾ ਵਿੱਚ ਉਹ ਥਾਂ ਅੱਜ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦੇ ਨਾਂ ਨਾਲ ਜਾਣੀ ਜਾਂਦੀ ਹੈ।
ਅੱਛਾ, ਇਹ ਸਿਰਫ ਕੋਈ ਯਾਦਗਾਰ ਨਹੀਂ, ਇਹ ਲੱਖਾਂ ਲੋਕਾਂ ਲਈ ਪ੍ਰੇਰਣਾ ਹੈ। ਸਾਨੂੰ ਯਾਦ ਕਰਾਂਦੀ ਹੈ ਕਿ ਸ਼ਰਧਾ ਤੇ ਵਿਸ਼ਵਾਸ 'ਚ ਕਿੰਨੀ ਤਾਕਤ ਹੁੰਦੀ ਹੈ। ਤੇ ਇਸ ਸ਼ਹਾਦਤ ਨੇ ਨਾ ਉਸ ਵੇਲੇ ਸਿੱਖਾਂ ਦਾ ਹੌਸਲਾ ਬਹੁਤ ਵਧਾਇਆ ਸੀ, ਅੱਗੇ ਲੜਨ ਲਈ ਤਾਕਤ ਦਿੱਤੀ ਸੀ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਸਿਰਫ ਇੱਕ ਮਤਲਬ ਬਹਾਦਰੀ ਨਾਲ ਮਰਨਾ ਨਹੀਂ ਸੀ।
ਨਹੀਂ, ਸਿਰਫ ਉਹ ਨਹੀਂ।
ਇਹ ਆਪਣੇ ਧਰਮ, ਗੁਰੂ ਘਰ ਦੀ ਇੱਜ਼ਤ ਤੇ ਆਪਣੇ ਬੋਲ ਪੁਗਾਉਣ ਦੀ ਕਹਾਣੀ ਆ। ਤੇ ਉਹ ਜਿਹੜਾ ਸੀਸ ਕੱਟੇ ਜਾਣ ਤੋਂ ਬਾਅਦ ਲੜਨ ਵਾਲੀ ਗੱਲ ਆ, ਉਹ ਉਸ ਰੂਹਾਨੀ ਤਾਕਤ ਦਾ ਨਿਸ਼ਾਨ ਆ ਜੋ ਸਰੀਰ ਤੋਂ ਪਰੇ ਆ।
ਸਹੀ ਕਿਹਾ ਤੁਸੀਂ, ਬਿਲਕੁਲ। ਇਹ ਘਟਨਾ ਸਿੱਖੀ ਦੇ ਸਿਧਾਂਤਾਂ ਦਾ ਸਿਖਰ ਹੈ। ਸੇਵਾ, ਸਿਮਰਨ, ਕੁਰਬਾਨੀ ਤੇ ਜ਼ੁਲਮ ਦੇ ਖਿਲਾਫ ਜੂਝਣਾ।
ਹਾਂਜੀ।
ਇਹ ਸਾਨੂੰ ਦੱਸਦੀ ਹੈ ਕਿ ਜੇ ਸੱਚਾ ਵਿਸ਼ਵਾਸ ਹੋਵੇ, ਇਰਾਦਾ ਪੱਕਾ ਹੋਵੇ, ਤਾਂ ਜਿਹੜੀ ਚੀਜ਼ ਅਸੰਭਵ ਲੱਗਦੀ ਹੈ, ਉਹ ਵੀ ਹੋ ਸਕਦੀ ਹੈ।
ਬਿਲਕੁਲ। ਤੇ ਜਾਂਦੇ ਜਾਂਦੇ ਨਾ ਇੱਕ ਸਵਾਲ ਛੱਡ ਜਾਈਏ ਸਰੋਤਿਆਂ ਲਈ ਸੋਚਣ ਵਾਸਤੇ।
ਹਾਂ, ਜ਼ਰੂਰ।
ਕਿ ਉਹ ਕਿਹੜੀ ਅੰਦਰ ਦੀ ਜੋਤ ਹੋਊਗੀ, ਕਿਹੜਾ ਵਿਸ਼ਵਾਸ ਜਾਂ ਗੁਰੂ ਨਾਲ ਕਿਹੋ ਜਿਹਾ ਪਿਆਰ ਹੋਊਗਾ ਜਿਹੜਾ ਕਿਸੇ ਇਨਸਾਨ ਨੂੰ ਆਪਣੇ ਪ੍ਰਣ ਲਈ ਸਰੀਰ ਦੀਆਂ ਹੱਦਾਂ ਤੋਂ ਵੀ ਇੰਨਾ ਅੱਗੇ ਲੈ ਜਾਂਦਾ।
ਬਹੁਤ ਡੂੰਘਾ ਸਵਾਲ ਹੈ।
ਇਸ ਤੇ ਸੋਚਣਾ ਬਣਦਾ ਹੈ।